ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਬਾਦਸ਼ਾਹ ਜਹਾਂਗੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸ਼ਿਕਾਰ ਖੇਡਣ ਲਈ ਇੱਕ ਜੰਗਲ ਵਿੱਚ ਲੈ ਗਏ। ਜੰਗਲ ਵਿੱਚ ਪਹੁੰਚ ਕੇ ਗੁਰੂ ਜੀ ਨੇ ਅਜਿਹੀ ਬਹਾਦਰੀ ਦਿਖਾਈ ਜੋ ਆਪਣੇ ਹੱਥੋਂ ਕੋਈ ਵੀ ਸ਼ਿਕਾਰ ਖਾਲੀ ਨਾ ਜਾਣ ਦਿੱਤਾ। ਬਾਦਸ਼ਾਹ ਜਹਾਂਗੀਰ ਗੁਰੂ ਜੀ ਨੂੰ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਦੇਖ ਕੇ ਬੜਾ ਪ੍ਰਸੰਨ ਹੋਇਆ। ਬਾਦਸ਼ਾਹ ਜਹਾਂਗੀਰ ਨੇ ਇਹ ਸੁਣ ਰੱਖਿਆ ਸੀ ਕਿ ਜੰਗਲ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਹੈ। ਇਸ ਲਈ ਜਹਾਂਗੀਰ ਨੇ ਸਾਰਿਆਂ ਨੂੰ ਕਿਹਾ ਕਿ ਜਿਸ ਦਿਸ਼ਾ ਵੱਲ ਸ਼ੇਰ ਰਹਿੰਦਾ ਹੈ, ਉਸ ਬਾਰੇ ਖੋਜ ਕਰੋ। ਸ਼ੇਰ ਦਾ ਸ਼ਿਕਾਰ ਕਰਨ ਲਈ ਬਾਦਸ਼ਾਹ ਜਹਾਂਗੀਰ ਆਪਣੇ ਸੈਨਿਕਾਂ ਨਾਲ ਸ਼ੇਰ ਦੇ ਪੰਜਿਆਂ ਦੇ ਨਿਸ਼ਾਨ ਦੇਖ ਕੇ ਸ਼ੇਰ ਨੂੰ ਲੱਭਣ ਲੱਗਾ। ਲੱਭਦੇ ਲੱਭਦੇ ਜਦੋਂ ਸਾਰੇ ਸੈਨਿਕ ਸ਼ੇਰ ਦੇ ਟਿਕਾਣਿਆਂ ਤੱਕ ਪਹੁੰਚ ਗਏ ਤਾਂ ਘੋੜਿਆਂ ਦੇ ਪੈਰਾਂ ਦੀਆਂ ਆਵਾਜ਼ਾਂ ਸੁਣ ਕੇ ਸ਼ੇਰ ਦਹਾੜਦਾ ਹੋਇਆ ਬਾਹਰ ਨਿਕਲ ਆਇਆ। ਉਸ ਨੂੰ ਦੇਖਦਿਆਂ ਹੀ ਸਾਰੇ ਸੂਰਮੇ ਭੱਜ ਗਏ। ਕੋਈ ਵੀ ਸ਼ੇਰ ਦੇ ਨੇੜੇ ਆਉਣ ਦੀ ਹਿੰਮਤ ਨਾ ਕਰ ਸਕਿਆ। ਸ਼ੇਰ ਦੀ ਦਹਾੜ ਸੁਣ ਕੇ ਬਾਦਸ਼ਾਹ ਦਾ ਹਾਥੀ ਵੀ ਸ਼ਾਂਤ ਨਹੀਂ ਸੀ ਹੋ ਰਿਹਾ। ਤਦ ਬਾਦਸ਼ਾਹ ਨੇ ਆਪਣੇ ਸ਼ਿਕਾਰੀਆਂ ਨੂੰ ਆਖਿਆ ਕਿ ਜਿਹੜਾ ਇਸ ਦਾ ਸ਼ਿਕਾਰ ਕਰੇਗਾ, ਉਸ ਨੂੰ ਮੈਂ ਬਹੁਤ ਸਾਰਾ ਇਨਾਮ ਦੇਵਾਂਗਾ। ਪਰ ਸ਼ੇਰ ਤੋਂ ਡਰਦਾ ਕੋਈ ਵੀ ਯੋਧਾ ਅੱਗੇ ਨਾ ਹੋਇਆ। ਪਰ ਧੰਨ ਧੰਨ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਸ਼ੇਰ ਨੂੰ ਦੇਖ ਕੇ ਪਿੱਛੇ ਨਹੀਂ ਹਟੇ, ਬਲਕਿ ਸ਼ੇਰ ਦਾ ਸ਼ਿਕਾਰ ਕਰਨ ਲਈ ਘੋੜੇ ਤੇ ਉਤਰ ਗਏ, ਢਾਲ ਤੇ ਤਲਵਾਰ ਫੜ ਕੇ ਸ਼ੇਰ ਵੱਲ ਚੱਲ ਪਏ। ਇਹ ਵੇਖ ਕੇ ਸਾਰੇ ਜਾਣੇ ਇਸ ਅਜੀਬ ਕੌਤਕ ਨੂੰ ਦੇਖਣ ਲੱਗੇ। ਗੁਰੂ ਜੀ ਬੜੇ ਹੀ ਧੀਰਜ ਨਾਲ ਅੱਗੇ ਵੱਧਦੇ ਜਾ ਰਹੇ ਸਨ। ਗੁਰੂ ਜੀ ਨੇ ਨੇੜੇ ਹੋ ਕੇ ਸ਼ੇਰ ਨੂੰ ਵੰਗਾਰਿਆ। ਸ਼ੇਰ ਨੇ ਕ੍ਰੋਧ ਵਿੱਚ ਦਹਾੜਿਆ ਤੇ ਸ਼ੇਰ ਭੱਜਦਾ ਹੋਇਆ ਤੇ ਦਿਹਾੜਦਾ ਹੋਇਆ ਗੁਰੂ ਜੀ ਤੇ ਵਾਰ ਕਰਨ ਲੱਗਾ। ਜਹਾਂਗੀਰ ਤੇ ਉਸ ਦੇ ਸ਼ਿਕਾਰੀਆਂ ਦੀਆਂ ਅੱਖਾਂ ਬੰਦ ਹੋ ਗਈਆਂ। ਉਹ ਸੋਚਣ ਲੱਗੇ ਕਿ ਗੁਰੂ ਜੀ ਇਸ ਸ਼ੇਰ ਦੇ ਅੱਗੇ ਟਿਕ ਨਹੀਂ ਸਕਣਗੇ। ਉਹ ਦੂਰ ਖੜ੍ਹੇ ਡਰੀ ਜਾ ਰਹੇ ਸਨ ਅਤੇ ਵੇਖ ਰਹੇ ਸਨ, ਪਰ ਕੋਈ ਵੀ ਨੇੜੇ ਨਹੀਂ ਸੀ ਆ ਰਿਹਾ। ਉੱਧਰ ਗੁਰੂ ਜੀ ਨੇ ਸ਼ੇਰ ਦੇ ਪੰਜਿਆਂ ਤੇ ਮੂੰਹ ਦਾ ਵਾਰ ਆਪਣੀ ਢਾਲ ਨਾਲ ਰੋਕਿਆ।
ਗੁਰੂ ਜੀ ਸਾਵਧਾਨ ਹੁੰਦੇ ਹੋਏ ਇੱਕ ਜ਼ਬਰਦਸਤ ਵਾਰ ਸ਼ੇਰ ਦੇ ਸਰੀਰ 'ਤੇ ਕੀਤਾ। ਇਸ ਤੋਂ ਪਹਿਲਾਂ ਕਿ ਸ਼ੇਰ ਪਿੱਛੇ ਹਟ ਕੇ ਦੁਬਾਰਾ ਹਮਲਾ ਕਰਦਾ, ਉਸ ਦੇ ਸਰੀਰ 'ਤੇ ਇੱਕ ਡੂੰਘਾ ਫੱਟ ਪੈ ਗਿਆ ਸੀ ਤੇ ਉਹ ਧਰਤੀ 'ਤੇ ਜਾ ਡਿੱਗਾ। ਥੋੜ੍ਹਾ ਤੜਫਿਆ ਤੇ ਉਸ ਦਾ ਸਰੀਰ ਅਡੋਲ ਹੋ ਗਿਆ। ਹੁਣ ਸ਼ੇਰ ਮਰ ਚੁੱਕਿਆ ਸੀ। ਜਹਾਂਗੀਰ ਨੇ ਇਹ ਸਾਰੀ ਘਟਨਾ ਆਪਣੇ ਅੱਖਾਂ ਨਾਲ ਦੇਖੀ ਸੀ। ਉਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਕੋਈ ਪੁਰਖ ਇੰਨੇ ਵੱਡੇ ਸ਼ੇਰ ਨੂੰ ਕੇਵਲ ਢਾਲ ਤੇ ਤਲਵਾਰ ਨਾਲ ਹੀ ਮਾਰ ਸਕਦਾ ਹੈ। ਉਸਨੇ ਗੁਰੂ ਜੀ ਨੂੰ ਧੰਨ ਹੋ ਧੰਨ ਹੋ ਕਿਹਾ, ਕੋਲ ਖੜ੍ਹੇ ਹੋ ਕੇ ਸ਼ੇਰ ਵੱਲ ਦੇਖਣ ਲੱਗਿਆ। ਅਚਾਨਕ ਇੱਕਦਮ ਤੇਜ਼ ਪ੍ਰਕਾਸ਼ ਹੋਇਆ, ਸਾਰੇ ਆਕਾਸ਼ ਵਿੱਚ ਲਾਲੀ ਫੈਲ ਗਈ। ਇਹ ਸਾਰਾ ਕੌਤਕ ਦੇਖ ਕੇ ਬਾਦਸ਼ਾਹ ਨੇ ਆਪਣੀਆਂ ਅੱਖਾਂ ਉੱਪਰ ਉਠਾਈਆਂ। ਗੁਰੂ ਜੀ ਨੂੰ ਪੁੱਛਣ ਲੱਗਾ, ਇਹ ਕਿਉਂ ਹੋਇਆ? ਇਹ ਕੌਣ ਸੀ? ਇਸ ਤਰ੍ਹਾਂ ਪ੍ਰਕਾਸ਼ ਕਿਉਂ ਦਿਖਾਈ ਦਿੱਤਾ ਹੈ? ਇਹ ਸੁਣ ਕੇ ਗੁਰੂ ਜੀ ਨੇ ਫਰਮਾਇਆ ਕਿ ਇਸ ਦਾ ਨਾਮ ਕਾਸਮ ਬੇਗ ਹੈ। ਤੁਸੀਂ ਬੁਲਾ ਕੇ ਪੁੱਛ ਲਵੋ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ। ਤਦ ਬਾਦਸ਼ਾਹ ਨੇ ਉਹਦਾ ਨਾਮ ਲੈ ਕੇ ਬੁਲਾਇਆ ਤੇ ਸ਼ੇਰ ਨੇ ਕਿਹਾ ਕਿ ਪਿਛਲੇ ਜਨਮ ਵਿੱਚ ਮੈਂ ਮਨੁੱਖੀ ਜਾਮੇ ਵਿੱਚ ਸੀ, ਹੁਣ ਸ਼ੇਰ ਦੇ ਸਰੀਰ ਵਿੱਚ ਹੋ ਕੇ ਇਸ ਜੰਗਲ ਵਿੱਚ ਰਹਿੰਦਾ ਸੀ। ਤੁਹਾਡੇ ਪਿਤਾ ਬਾਦਸ਼ਾਹ ਅਕਬਰ ਸਨ, ਮੈਂ ਕਬੀਲੇ ਵਿੱਚੋਂ ਉਹਨਾਂ ਦਾ ਭਰਾ ਲੱਗਦਾ ਸੀ। ਇੱਕ ਦਿਨ ਬਾਦਸ਼ਾਹ ਅਕਬਰ ਗੁਰੂ ਅਮਰਦਾਸ ਜੀ ਕੋਲ ਦਰਸ਼ਨ ਕਰਨ ਦੀ ਇੱਛਾ ਧਾਰ ਕੇ ਗਏ ਸਨ। ਮੈਂ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ। ਉਹਨਾਂ ਨੇ ਜਾ ਕੇ ਗੁਰੂ ਅਮਰਦਾਸ ਜੀ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਇਹ ਵੇਖ ਕੇ ਮੈਂ ਬੜਾ ਗੁੱਸਾ ਕੀਤਾ ਕਿ ਇੰਨਾ ਵੱਡਾ ਬਾਦਸ਼ਾਹ ਹੋ ਕੇ ਸਿੱਖਾਂ ਦੇ ਗੁਰੂ ਨੂੰ ਕਿਉਂ ਮੰਨਦਾ ਹੈ। ਲੋਕਾਂ ਨੂੰ ਸੁਣਾ ਕੇ ਮੈਂ ਬੜੀ ਨਿੰਦਿਆ ਕੀਤੀ, ਪਰ ਮੇਰਾ ਚਾਰਾ ਕੋਈ ਨਾ ਚੱਲਿਆ। ਰਾਤੀਂ ਗੋਇੰਦਵਾਲ ਵਿਖੇ ਠਹਿਰੇ ਤਾਂ ਰਾਤ ਦਾ ਖਾਣਾ ਤਿਆਰ ਹੋ ਕੇ ਆਇਆ। ਇਸ ਵਿੱਚ ਇੱਕ ਟੁਕੜਾ ਮਾਸ ਦਾ ਵੀ ਸੀ। ਮੈਂ ਉਸ ਨੂੰ ਲਾਲਚ ਕਰਕੇ ਖਾ ਗਿਆ, ਪਰ ਮਾਸ ਕੱਚਾ ਸੀ, ਜਿਸ ਕਰਕੇ ਰਾਤ ਨੂੰ ਮੇਰੇ ਪੇਟ ਵਿੱਚ ਦਰਦ ਹੋਇਆ। ਇੰਨਾ ਜ਼ਿਆਦਾ ਦਰਦ ਹੋਇਆ ਕਿ ਮੇਰੇ ਉੱਥੇ ਹੀ ਪ੍ਰਾਣ ਨਿਕਲ ਗਏ। ਇਸ ਕਰਕੇ ਮੈਨੂੰ ਸ਼ੇਰ ਦਾ ਸਰੀਰ ਧਾਰਨਾ ਪਿਆ। ਦੂਜਾ ਖਿਆਲ ਮੇਰਾ ਗੁਰੂ ਵੱਲ ਸੀ। ਇਸ ਦਾ ਫਲ ਮੈਨੂੰ ਇਹ ਮਿਲਿਆ ਹੈ ਜੋ ਇਸ ਗੁਰੂ ਨੇ ਆਪ ਆ ਕੇ ਮਾਰ ਦਿੱਤਾ ਹੈ।
ਇਹ ਗੱਲ ਕਹਿ ਕੇ ਉਹ ਸ਼ੇਰ ਸਵਰਗਾਂ ਵਿੱਚ ਚਲਾ ਗਿਆ। ਇਹ ਸੁਣ ਕੇ ਬਾਦਸ਼ਾਹ ਮਨ ਵਿੱਚ ਬੜਾ ਹੈਰਾਨ ਹੋਇਆ। ਬਾਦਸ਼ਾਹ ਨੇ ਗੁਰੂ ਜੀ ਦੀ ਵੱਡੀ ਵਡਿਆਈ ਨੂੰ ਜਾਣਿਆ ਤੇ ਬਹੁਤ ਬਲਵਾਨ ਸੂਰਮੇ ਹੋਣ ਕਰਕੇ ਉਹਨਾਂ ਦੀ ਸ਼ੋਭਾ ਕਰਦੇ ਹੋਏ ਕਿਹਾ ਕਿ ਗੁਰੂ ਸਾਹਿਬ ਦੀ ਗੱਦੀ ਅਲੌਕਿਕ ਸ਼ਕਤੀ ਵਾਲੀ ਹੈ, ਜਿਸ ਨੇ ਹਜ਼ਾਰਾਂ ਦੇ ਦਿਲਾਂ ਵਿੱਚ ਖੁਸ਼ੀਆਂ ਪ੍ਰਗਟ ਕੀਤੀਆਂ ਹਨ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।